ਮਨ ਦੇ ਉੱਪਰ ਹੋ ਗਿਆ, ਚੜ੍ਹ ਆਇਆ, ਪਤਾ ਲੱਗ ਗਿਆ ਬਾਹਰ। ਮਹਾਰਾਜ ਕਹਿੰਦੇ, ਮੇਰੈ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਇ। ਸਤਿਗੁਰੂ ਗਰੀਬ ਨਵਾਜ਼ ਮਹਾਰਾਜ ਕਹਿੰਦੇ, ਐਸਾ ਚੋਲਾ ਪਹਿਨ ਕੇ, ਐਸੇ ਕੱਪੜੇ ਪਹਿਨ ਕੇ ਮਿਲਣਾ ਚਾਹੁੰਦਾ ਆਪਣੇ ਪਿਆਰੇ ਨੂੰ, ਪਰਮਾਤਮਾ ਨੂੰ, ਵਾਹਿਗੁਰੂ ਨੂੰ, ਜਿਹਦੇ ਕੋਲ ਇਸ ਚੋਲੇ ਨਾਲ, ਜਿਸ ਨੂੰ ਇਹ ਕੱਪੜਾ ਪਸੰਦ ਹੀ ਨਹੀਂ, ਉਸ ਮਾਲਕ ਨੂੰ ਇਹ ਕੱਪੜੇ ਪਹਿਨ ਕੇ ਮਿਲਣਾ ਚਾਹੁੰਦਾ ਹੈ। ਔਰ ਮਹਾਰਾਜ ਕਹਿੰਦੇ ਆ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਪਿਆਰੇ ਮੇਰੇ ਕੰਤ, ਮੇਰੇ ਮਾਲਕ, ਮੇਰੇ ਵਾਹਿਗੁਰੂ ਨੂੰ ਇਹ ਤੇਰੇ ਪਹਿਨਿਆ ਹੋਇਆ ਲੋਭ ਦਾ ਚੋਲਾ, ਲੋਭ ਦਾ ਵਸਤਰ ਮੇਰੇ ਮਾਲਕ ਨੂੰ ਨਹੀਂ ਉਹ ਚੰਗਾ ਲੱਗਦਾ। ਮੇਰੇ ਮਾਲਕ ਨੂੰ ਇਹ ਵਸਤਰ ਤੇਰੇ ਪਹਿਨੇ ਹੋਏ ਤਨ ਤੇ ਨਹੀਂ ਉਹ ਚੰਗੇ ਲੱਗਦੇ। ਤੇ ਜਦੋਂ ਮਾਲਕ ਨੂੰ ਤੇਰੇ ਪਹਿਨਿਆ ਹੋਇਆ ਇਹ ਕੱਪੜਾ ਪਸੰਦ ਨਾ ਆਇਆ, ਕਿਉ ਧਨ ਸੇਜੈ ਜਾਏ, ਫਿਰ ਜੀਵ ਰੂਪ ਇਸਤਰੀ ਮਾਲਕ ਦੇ ਪ੍ਰਾਪਤੀ ਕਿਵੇਂ ਕਰ ਸਕਦੀ? ਮਾਲਕ ਦੇ ਬਰਾਬਰ ਜਾ ਕੇ ਕਿਸ ਤਰ੍ਹਾਂ ਬੈਠ ਸਕਦੀ? ਫਿਰ ਇਹ ਜੀਵ ਜਿਹੜਾ ਈਸ਼ਵਰ ਦੇ ਵਿੱਚ ਅਭੇਦ ਕਿਵੇਂ ਹੋ ਸਕਦਾ ਹੈ, ਜਦੋਂ ਇਹਨੇ ਲੋਭ ਦੇ ਰੰਗ ਨਾਲ ਆਪਣੇ ਮਨ ਨੂੰ ਰੰਗਿਆ ਹੈ, ਸਜਾਇਆ ਹੋਇਆ ਹੈ, ਤੇ ਮਾਲਕ ਦੇ ਰੰਗ ਵਿੱਚ ਇਹ ਕਿੱਥੋਂ ਰੰਗਿਆ ਜਾਏਗਾ? ਪਹਿਲਾਂ ਇਹਦਾ ਰੰਗ ਲੋਭ ਵਾਲਾ ਉਤਾਰ, ਤਾਂ ਜਾ ਕੇ ਮਾਲਕ ਨੂੰ ਮਿਲਿਆ ਜਾਣਾ। ਲੋਭ ਦੇ ਵਸਤਰ ਪਹਿਨ ਕੇ ਮਾਲਕ ਦੀ ਸੇਜਾ ਤੇ ਦਾ ਸੁਭਾਗ ਪ੍ਰਾਪਤ ਨਹੀਂ ਹੋਵੇਗਾ। ਮਹਾਰਾਜ ਕਹਿੰਦੇ ਨੇ, ਤੇਰੇ ਅੰਦਰ ਲੋਭ ਨੇ ਔਰ ਘਰ ਕਰ ਲਿਆ ਤੇ ਮਾਲਕ ਨੇ ਤੇਰੇ ਕੋਲ ਨਹੀਂ ਆਉਣਾ। ਮਹਾਰਾਜ ਤੀਜੇ ਗੁਰਦੇਵ ਮਿਹਰ ਕਰਦੇ ਨੇ, ਕਹਿੰਦੇ ਕਾਜਲ ਫੂਲ ਤੰਬੋਲ ਰਸ, ਇਹ ਤਨ ਨੂੰ ਸ਼ਿੰਗਾਰਨ ਵਾਲੀਆਂ ਵਸਤੂ, ਔਰ ਕਾਜਲ ਅੱਖਾਂ 'ਚ ਪਾਉਣ ਵਾਲਾ ਸੁਰਮਾ ਆਦਿ, ਤੇ ਔਰ ਫੁੱਲਾਂ ਦੀ ਸੁਗੰਧੀ ਮਾਲਾ ਆਦਿ, ਤੰਬੋਲ ਹੋਰ ਮੁਖ ਵਿੱਚ ਪਾਉਣ ਵਾਲੀਆਂ ਸੁਗੰਧੀਦਾਰ ਰਸਕ ਚੀਜ਼ਾਂ, ਲੈ ਧਨ ਕੀਆ ਸਿੰਗਾਰ। ਜੀਵ ਰੂਪ ਇਸਤਰੀ ਨੇ ਇਹ ਸਭੋ ਕੁਝ ਬਾਹਰ ਦਾ ਲੈ ਕੇ ਤਨ ਦੀ ਸੁੰਦਰਤਾ ਬਣਾ ਲਈ, ਤਨ ਨੂੰ ਸਜਾ ਲਿਆ, ਮੇਰਾ ਮਾਲਕ ਮੇਰੇ ਤੇ ਪ੍ਰਸੰਨ ਹੋਵੇਗਾ। ਮਹਾਰਾਜ ਕਹਿੰਦੇ, ਸੇਜੈ ਕੰਤ ਨਾ ਆਇਓ, ਉਹਨੂੰ ਉਹ ਸ਼ਿੰਗਾਰ ਉਹਨੂੰ ਉਹ ਵਸਤਰ, ਉਹ ਸਭੋ ਕੁਝ ਨਹੀਂ ਸੀ ਚੰਗਾ ਲੱਗਦਾ ਤੇ ਮਾਲਕ ਘਰੇ ਹੀ ਨਹੀਂ ਆਇਆ, ਮਾਲਕ ਨੇ ਘਰੇ ਹੀ ਨਹੀਂ ਆਉਣਾ ਕੀਤਾ, ਮਾਲਕ ਨੇ ਆਪਣੇ ਕੋਲ ਹੀ ਨਹੀਂ ਬੁਲਾਉਣਾ ਕੀਤਾ। ਸੇਜੈ ਕੰਤ ਨਾ ਆਇਓ, ਏਵੇ ਭਇਆ ਬੇਕਾਰ। ਕਹਿੰਦੇ ਸਾਰਾ ਤਨ ਸਜਾਇਆ ਹੋਇਆ ਵਿਅਰਥ ਚਲਾ ਗਿਆ ਜਦੋਂ ਮਾਲਕ ਦੀ ਪ੍ਰਾਪਤੀ ਨਾ ਹੋਈ। ਕਹਿੰਦੇ ਲੋਭ ਹੰਕਾਰ ਅੰਦਰ ਏ, ਇਹ ਵਿਕਾਰ ਅੰਦਰ ਏ। ਕਹਿਣ ਲੱਗੇ ਇਹੋ ਜਿਹਾ ਚੋਲਾ ਪਹਿਨ ਕੇ ਮਾਲਕ ਨਾਲ ਨਹੀਂ ਮਿਲਿਆ ਜਾਣਾ। ਓਏ ਭਲਿਆ, ਇਹੋ ਜਿਹੀਆਂ ਕੁਰੀਤੀਆਂ ਨਾਲ ਲੈ ਕੇ, ਗੁਸਤਾਖੀਆਂ ਲੈ ਕੇ, ਅਵਗੁਣ ਲੈ ਕੇ, ਭਰਮ ਲੈ ਕੇ, ਪਖੰਡ ਲੈ ਕੇ, ਦੰਭ ਲੈ ਕੇ ਤੂੰ ਕਹੇ ਮੈਂ ਮਾਲਕ ਨੂੰ ਮਿਲ ਜਾਵਾਂਗਾ, ਮਾਲਕ ਨਾਲ ਇੱਕ ਆਸਣ ਤੇ ਬੈਠੂੰਗਾ, ਮਾਲਕ ਦੇ ਸਿੰਘਾਸਨ ਤੇ ਬੈਠੂੰਗਾ, ਇਹ ਕਦਾਚਿਤ ਨਹੀਂ ਹੋਣਾ। ਮਾਲਕ ਨੂੰ ਇਹ ਭਾਉਂਦਾ ਨਹੀਂ। ਬਾਹਰ ਦਾ ਜਿਹੜਾ ਤੂੰ ਪਖੰਡ ਪਿਆ ਕਰਦਾ, ਇਹ ਮਾਲਕ ਨੂੰ ਨਹੀਂ ਭਾਉਂਦਾ। ਮਹਾਰਾਜ ਕਹਿੰਦੇ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ। ਹੇ ਮਿਹਰਬਾਨ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਕੁਰਬਾਨ ਜਾਵਾਂ, ਬਲਿਹਾਰ ਜਾਵਾਂ, ਮੈਂ ਉਹਨਾਂ ਦੇ ਸਰੀਰ ਤੋਂ, ਉਹਨਾਂ ਦੇ ਬਚਨਾਂ ਤੋਂ ਆਪਣੇ ਆਪ ਨੂੰ ਕੁਰਬਾਨ ਕਰ ਦੇਵਾਂ, ਬਲਹਾਰ ਜਾਵਾਂ, ਬਲ ਆਪਣਾ, ਤਾਕਤ ਉਹਨਾਂ ਮੂਹਰੇ ਹਾਰ ਜਾਵਾਂ, ਮੈਂ ਆਪਣੀ ਤਾਕਤ ਨਾ ਦਿਖਾਵਾਂ, ਉਹਨਾਂ ਮੂਹਰੇ ਹਾਰ ਮੰਨ ਲਵਾਂ, ਉਹਨਾਂ ਨੂੰ ਵੱਡਾ ਜਾਣ ਕੇ, ਤਾਕਤਵਰ ਜਾਣ ਕੇ ਉਹਨਾਂ ਦੀ ਈਨ ਮੰਨ ਲਵਾਂ, ਉਹਨਾਂ ਦੇ ਕਹੇ ਅਨੁਸਾਰ ਚੱਲਾਂ, ਮੈਂ ਉਹਨਾਂ ਦੇ ਬੋਲਾਂ ਅੱਗੇ ਔਰ ਆਪਣੇ ਬੋਲਾਂ ਨੂੰ, ਆਪਣੇ ਤਨ ਦੀ ਤਾਕਤ ਨੂੰ ਹਾਰ ਦੇਵਾਂ। ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ।
ਮਹਾਰਾਜ ਕਹਿੰਦੇ, ਕਿੰਨਾਂ ਦੇ ਅੱਗੇ ਬਈ ਤੂੰ ਆਪਣੇ ਮਨ ਦਾ ਬਲ ਹਾਰੇ, ਬੋਲਾਂ ਦਾ ਬਲ ਹਾਰੇ ਔਰ ਆਪਣਾ ਸਭ ਕੁਝ ਹਾਰ ਦੇਵੇਂ, ਕਿਹਦੇ ਅੱਗੇ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮੈਂ ਕੁਰਬਾਨ ਉਹਨਾਂ ਤੋਂ ਜਾਵਾਂ, ਤਿੰਨਾਂ ਤੋਂ, ਉਹਨਾਂ ਤੋਂ, ਕਿੰਨਾਂ ਤੋਂ? ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਲੈਣ ਜੋ ਤੇਰਾ ਨਾਉ, ਜਿਹੜੇ ਤੇਰਾ ਨਾਮ ਜਪਦੇ ਉਹਨਾਂ ਤੋਂ ਕੁਰਬਾਨ ਜਾਣਾ ਹੈ। ਉਹਨਾਂ ਅੱਗੇ ਬਲ ਬੁੱਧ ਸਭ ਕੁਝ ਹਾਰ ਦੇਣਾ ਹੈ। ਉਹਨਾਂ ਅੱਗੇ ਮੇਰਾ ਬਲ ਨਹੀਂ, ਤਾਕਤ ਨਹੀਂ, ਮੈਂ ਸਭ ਕੁਝ ਹਾਰ ਕੇ ਉਹਨਾਂ ਦੇ ਹੁਕਮ ਨੂੰ ਕਬੂਲਦਾ ਆਂ, ਜਿਹੜੇ ਤੇਰਾ ਨਾਮ ਜਪਦੇ ਨੇ ਔਰ ਤੈਨੂੰ ਆਰਾਧਦੇ ਨੇ, ਜਿਨ੍ਹਾਂ ਕੋਲ ਵਿਵੇਕ ਵਿਚਾਰਾਂ ਨੇ, ਜਿਹੜੇ ਪ੍ਰਭੂ ਨਾਲ ਜੁੜੇ ਨਿਸ਼ਕਾਮੀ ਨੇ, ਉਹਨਾਂ ਅੱਗੇ ਮੈਂ ਸਭ ਕੁਝ ਹਾਰ ਜਾਨਾ ਆਂ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ। ਓਏ ਉਹਨਾਂ ਦੀ ਗੱਲ ਏ ਜਿਹੜੇ ਜੁੜੇ,
ਤੁਰੇ ਜਪਦੇ ਆਰਾਧਦੇ ਨੇ। ਹਉ ਤਿਨ ਕੈ ਬਲਿਹਾਰਣੈ, ਜਿਨ੍ਹਾਂ ਨਾਮੇ ਲੱਗਾ ਪਿਆਰ। ਇਹ ਉਹਨਾਂ ਦੇ ਬਲਿਹਾਰ ਕੁਰਬਾਨ ਦੀ ਗੱਲ ਕਰਦੇ ਮਹਾਰਾਜ। ਕਹਿੰਦੇ, ਲੈਣ ਜੋ ਤੇਰਾ ਨਾਉ ਤਿੰਨਾ ਕੈ, ਹਉ ਸਦ ਕੁਰਬਾਨੈ ਜਾਉ। ਮਹਾਰਾਜ, ਜਿਹੜੇ ਤੇਰਾ ਨਾਮ ਜਪਦੇ ਮਨ ਕਰਕੇ, ਤਨ ਕਰਕੇ, ਮਹਾਰਾਜ ਮੈਂ ਉਹਨਾਂ ਤੋਂ ਕੁਰਬਾਨ ਬਲਿਹਾਰ ਜਾਨਾ ਹਾਂ, ਉਹਨਾਂ ਦੇ ਅੱਗੇ ਬਲ ਹਾਰਦਾ ਹਾਂ, ਜਿਹੜੇ ਤੇਰਾ ਨਾਮ ਜਪਦੇ, ਤੇਰਾ ਆਰਾਧਨ ਕਰਦੇ ਨੇ, ਦੂਜਿਆਂ ਤੋਂ ਨਹੀਂ। ਮਹਾਰਾਜ ਕਹਿੰਦੇ, ਹਉ ਬਲਿਹਾਰੀ ਤਿਨ ਕੋ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਆਧਾਰੂ ਰਾਮ। ਮੈਂ ਉਹਨਾਂ ਤੋਂ ਬਲਿਹਾਰ ਹਾਂ ਜਿਨ੍ਹਾਂ ਦਾ ਆਸਰਾ ਹਰੀ ਵਾਹਿਗੁਰੂ ਦਾ ਨਾਮ ਬਣ ਗਿਆ। ਉਹਨਾਂ ਤੋਂ ਕੁਰਬਾਨ ਸਤਿਗੁਰੂ ਜਾਂਦੇ ਨੇ। ਮਹਾਰਾਜ ਕਹਿੰਦੇ ਆ, ਉਹਨਾਂ ਲਈ ਇੰਨਾ ਕੋ ਆਪਣਾ ਅੰਦਰ ਦਾ ਪ੍ਰੇਮ ਉਛਾਲਾ ਕਰਦੇ ਨੇ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਸੁਪਨੇ ਹੂ ਬਰੜਾਈ ਕੈ, ਜਿਹ ਮੁਖ ਨਿਕਸੈ ਰਾਮ, ਤਾ ਕੀ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਸੁਪਨੇ ਵਿੱਚ ਉਹੀ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜਪੇਗਾ ਤੇ ਬਰੜਾਏਗਾ ਤੇ ਉੱਚੀ ਉੱਚੀ ਕਹੇਗਾ, ਜਿਹਨੇ ਜਾਗਦੇ ਹੋਏ ਜਪਿਆ। ਜਿਹਨੇ ਜਾਗਦੇ ਹੋਏ ਨਹੀਂ ਨਾ ਜਪਿਆ, ਯਾਦ ਰੱਖਣਾ, ਜੋ ਕੁਝ ਬੰਦਾ ਜਾਗ੍ਰਿਤੀ ਅਵਸਥਾ ਵਿੱਚ ਕਰਦਾ ਹੈ, ਕਾਰੋਬਾਰ ਕਰੇ, ਗੱਲਾਂ ਬਾਤਾਂ ਕਰੇ, ਉਹੀ ਉਹਦੇ ਸੁਪਨਿਆਂ ਵਿੱਚ ਸੁੱਤਿਆਂ ਮਨ ਅੰਦਰ ਦੌੜਦੇ ਨੇ, ਉਹੀ ਖਿਆਲਾਤ ਇੱਧਰ ਉੱਧਰ ਭੱਜਦੇ ਨੇ, ਦੌੜਦੇ ਨੇ। ਸੰਖੇਪ ਕਰਾਂ, ਮਹਾਰਾਜ ਕਹਿੰਦੇ, ਕਾਇਆ ਰੰਗਣ ਜੇਥੀਏ ਪਿਆਰੇ, ਪਾਈਏ ਨਾਉ ਮਜੀਠ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਭਲਿਆ, ਕਾਇਆ ਸ਼ਰੀਰ ਜਿਹੜਾ ਤੇਰਾ ਹੈ ਨਾ, ਕਹਿੰਦੇ ਰੰਗਣ ਜੇਥੀਏ। ਰੰਗਣ ਮੈਨੇ ਹੁੰਦਾ ਮੱਟੀ ਰੰਗਣ ਵਾਲੀ, ਜਿਹਦੇ ਵਿੱਚ ਰੰਗ ਪਾਇਆ ਜਾਂਦਾ। ਕਹਿੰਦੇ ਇਹਨੂੰ ਜੇ ਮੱਟੀ ਬਣਾ ਲਵੇਂ, ਚਾਟੀ ਬਣਾ ਲਵੇਂ, ਭਾਂਡਾ ਬਣਾ ਲਵੇਂ, ਜਿਹਦੇ ਵਿੱਚ ਕੱਪੜਿਆਂ ਨੂੰ ਰੰਗ ਦੇਈਦਾ ਹੈ, ਇਹਨੂੰ ਉਹ ਮੱਟੀ ਬਣਾ ਲਾ ਪਿਆਰੇ, ਤੇ ਫਿਰ ਕੀ ਕਰ, ਪਾਈਏ ਨਾਉ ਮਜੀਠ। ਦੇ ਵਿੱਚ ਦੂਜਾ ਨਹੀਂ, ਨਾਮ ਰੂਪੀ ਜਿਹੜਾ ਰੰਗ ਹੈ ਨਾ, ਇਹ ਪੱਕਾ ਮਜੀਠੀ ਦਾ ਰੰਗ ਹੈ। ਇਸ ਭਾਂਡੇ ਅੰਦਰ ਇਹ ਮਿੱਟੀ ਦੀ ਬਾਹਰਲੀ ਮੱਟੀ ਹੁੰਦੀ ਆ ਤੇ ਮਿੱਟੀ ਦਾ ਬਣਿਆ ਤਨ ਏ, ਇਹ ਮਿੱਟੀ ਦਾ ਬਣਿਆ ਬਹੁਤੀ ਮਿੱਟੀ ਏ। ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਮਿੱਟੀ ਦਾ ਬਣਿਆ ਪੁਤਲਾ, ਇਹਦੇ ਵਿੱਚ ਪਾਈਐ ਨਾਉ ਮਜੀਠ। ਨਾਮ ਮਜੀਠੀ ਦਾ ਪੱਕਾ ਰੰਗ ਆ, ਉਹਨੂੰ ਪਾ, ਉਸ ਨੂੰ ਇਹਦੇ ਵਿੱਚ ਪਾ ਤੇ ਰੰਗਣਾ ਕਰ ਮਨ ਨੂੰ, ਇਹਦੇ ਵਿੱਚ ਨਾਮ ਦਾ ਰੰਗ ਪਾ ਕੇ, ਰੰਗਣ ਵਾਲਾ ਜੇ ਰੰਗੈ ਸਾਹਿਬ, ਐਸੇ ਤਨ ਵਿੱਚ ਰੰਗ ਪਾ ਕੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਰੰਗਣ ਵਾਲਾ, ਰੰਗਣ ਵਾਲਾ ਜੇ ਰੰਗੈ ਸਾਹਿਬ, ਸਾਹਿਬ ਮਾਲਕ ਐਸਾ ਰੰਗ ਜੇ ਚੜ੍ਹਾ ਦੇਵੇ ਅੰਦਰ ਨੂੰ, ਅੰਦਰ ਨੂੰ, ਮਨ ਨੂੰ, ਤਨ ਨੂੰ ਐਸਾ ਰੰਗ ਚੜ੍ਹ ਜਾਵੇ। ਔਰ ਫਿਰ ਮਹਾਰਾਜ ਕਹਿੰਦੇ ਕੀ ਹੋਵੇਗਾ? ਐਸਾ ਰੰਗ ਨਾ ਡੀਠ। ਸੱਜਣਾ, ਜਿੱਦਣ ਅੰਦਰ ਨਾਮ ਵਸ ਗਿਆ, ਜਿਵੇਂ ਮੱਟੀ ਦੇ ਉਸ ਪਾਣੀ ਵਿੱਚ, ਉਸ ਭਾਂਡੇ ਵਿੱਚ ਰੰਗ ਘੁਲ ਜਾਂਦਾ ਹੈ ਤੇ ਉਹ ਮੱਟੀ ਨੂੰ ਵੀ, ਉਸ ਭਾਂਡੇ ਨੂੰ ਵੀ ਰੰਗਤ ਕਰ ਦਿੰਦਾ ਹੈ। ਜਿੱਦਣ ਨਾਮ ਤੇਰੇ ਹਿਰਦੇ ਵਿੱਚ ਘੁਲ ਮਿਲ ਗਿਆ ਨਾ, ਉਦਣ ਇਹ ਤਨ ਦਾ ਭਾਂਡਾ ਜਿਹੜਾ ਹੈ, ਭਲਿਆ ਇਹਨੂੰ ਵੀ ਰੰਗ ਲੱਗ ਜਾਏਗਾ, ਇਹਨੂੰ ਵੀ। ਮਹਾਰਾਜ ਕਹਿੰਦੇ, ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਅੰਦਰ ਦੇ ਰੰਗ ਨਾਲ, ਅੰਦਰ ਦੇ ਪ੍ਰੇਮ ਨਾਲ, ਅੰਦਰੋਂ ਪ੍ਰੇਮ ਉਤਪੰਨ ਹੋਵੇਗਾ, ਉਹਨੂੰ ਰੰਗ ਨਾਮ ਦਾ ਲੱਗੇਗਾ ਤੇ ਭਰਮ ਵਹਿਮ ਦੂਰ ਹੋ ਜਾਵੇਗਾ। ਫਿਰ ਇਹੋ ਜਿਹਾ ਰੰਗ ਅੰਦਰ ਚੜ੍ਹੇਗਾ ਕਿ ਇਹੋ ਜਿਹਾ ਰੰਗ ਪਹਿਲਾਂ ਉਹਨੇ ਡੀਠ ਕਹੀ, ਉਹਨੇ ਡਿੱਠਾ ਹੀ ਨਹੀਂ, ਵੇਖਿਆ ਹੀ ਨਹੀਂ। ਮਹਾਰਾਜ ਕਹਿੰਦੇ, ਜਿਨ ਕੇ ਚੋਲੇ ਰਤੜੇ ਪਿਆਰੇ, ਹੇ ਮੇਰੇ ਪਿਆਰੇ, ਜਿਨ੍ਹਾਂ ਦੇ ਚੋਲੇ ਵਾਹਿਗੁਰੂ ਦੇ ਮਜੀਠੀ ਰੰਗ ਵਿੱਚ ਅੰਤਰ ਆਤਮੇ ਰੰਗੇ ਗਏ ਨੇ, ਨਾਮ ਰੰਗ ਅੰਦਰ ਹਿਰਦੇ ਮਨ ਜਿਹੜਾ ਰੰਗਤ ਹੋ ਗਿਆ ਹੈ, ਜਿਹਦੇ ਮਨ ਨੂੰ, ਅੰਤਸ਼ਕਰਨ ਨੂੰ ਵਾਹਿਗੁਰੂ ਦੇ ਨਾਮ ਦਾ ਰੰਗ ਚੜ੍ਹ ਜਾਣਾ ਕੀਤਾ ਹੈ। ਕਹਿੰਦੇ ਕੰਤ ਤਿਨਾ ਕੈ ਪਾਸ, ਕੰਤ ਮੈਨੇ ਮਾਲਕ ਵਾਹਿਗੁਰੂ ਪਤੀ ਪਰਮਾਤਮਾ। ਕਹਿੰਦੇ ਜਿਨ੍ਹਾਂ ਨੂੰ ਨਾਮ ਦਾ ਰੰਗ ਹਿਰਦੇ ਨੂੰ ਚੜ੍ਹ ਜਾਂਦਾ ਹੈ ਨਾ, ਮੇਰਾ ਵਾਹਿਗੁਰੂ ਉਹਨਾਂ ਦੇ ਕੋਲ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਕੰਤ ਤਿੰਨਾ ਕੈ ਪਾਸ, ਉਹਨਾਂ ਤੋਂ ਮਾਲਕ ਦੂਰ ਨਹੀਂ, ਮਾਲਕ ਹਰ ਵਕਤ ਉਹਨਾਂ ਦੇ ਕੋਲ ਏ, ਉਹਨਾਂ ਦੇ ਨਾਲ ਏ, ਉਹਨਾਂ ਦੇ ਨੇੜੇ ਵਸਦਾ ਹੈ। ਔਰ ਧੂੜ ਤਿਨਾ ਕੀ ਜੇ ਮਿਲੈ ਜੀ ਕਹੋ, ਨਾਨਕ ਕੀ ਅਰਦਾਸ। ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਐਸੇ ਜਪਣ ਵਾਲੇ, ਐਸੇ ਜੁੜੇ ਹੋਏ, ਐਸੀਆਂ ਨਾਮ ਰੰਗੀਆਂ ਆਤਮਾਵਾਂ ਰੱਬ ਨਾਲ ਮਿਲੇ ਹੋਏ, ਜੇ ਉਹਨਾਂ ਦੀ ਚਰਨ ਧੂੜੀ ਜੀਵ ਨੂੰ ਮਿਲ ਜਾਵੇ, ਜੀਵ ਤੂੰ ਕਹੋ, ਕਹਿਣਾ ਕਹੋ ਕਿ ਉਸ ਮਾਲਕ ਦੀ ਚਰਨ ਧੂੜੀ ਸਾਨੂੰ ਮਿਲ ਜਾਵੇ ਤੇ ਉਸ ਪਰਮਾਤਮਾ ਦੀ ਰਹਿਮਤ ਵਰਸ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਫਿਰ ਕੀ ਹੋਏਗਾ? ਮਾਲਕ ਨਾਲ ਜੁੜਿਆ ਜਾਵੇਗਾ, ਤੁਰਿਆ ਜਾਵੇਗਾ, ਫਿਰ ਮੰਜ਼ਲ ਤੇ ਪਹੁੰਚਿਆ ਜਾਵੇਗਾ, ਜੀਵਾਂ ਨੂੰ ਮਿਲ ਜਾਏਗਾ ਤੇ ਉਹਨਾਂ ਦੀ ਕਲਿਆਣ ਹੋ ਜਾਵੇਗੀ। ਇਹ ਅਰਦਾਸ ਬੇਨਤੀ ਪ੍ਰਾਰਥਨਾ ਕਰ ਕਿ ਮਾਲਕ ਜਿਹੜੇ ਜਪੇ, ਜੁੜੇ, ਤੁਰੇ ਹੋਏ ਨੇ, ਉਹਨਾਂ ਦੀ ਚਰਨ ਧੂੜੀ ਮਿਲੇ, ਉਹਨਾਂ ਦਾ ਸੰਗ ਮਿਲੇ ਤੇ ਫਿਰ ਉਹ ਰੱਬ ਨਾਲ ਜੁੜੀਆਂ ਆਤਮਾਵਾਂ ਵਾਹਿਗੁਰੂ ਕਿਰਪਾ ਕਰਕੇ ਆਪੇ ਸਾਜੇ, ਆਪ ਉਤਪੰਨ ਕਰਦਾ ਹੈ ਜੀਵਾਂ ਨੂੰ। ਉਹਦੇ ਅੱਗੇ ਅਰਜ਼ੋਈ ਕਰੀਏ, ਆਪ ਉਤਪੰਨ ਕਰਦਾ ਹੈ ਹਿਰਦੇ ਦੇ ਵਿੱਚ ਪ੍ਰੇਮ ਨੂੰ, ਨਾਮ ਨੂੰ, ਗਿਆਨ ਨੂੰ, ਧਿਆਨ ਨੂੰ ਅੰਦਰ ਉਤਪੰਨ ਕਰਦਾ ਹੈ। ਆਪੇ ਰੰਗੇ, ਆਪ ਹੀ ਬਾਹਰੀ ਤੌਰ ਤੇ ਪਰਵਰਿਸ਼ ਕਰਦਾ ਹੈ, ਰਿਜ਼ਕ ਦਿੰਦਾ ਹੈ ਸਾਰਿਆਂ ਦੇ ਤਾਈਂ, ਆਪ ਹੀ ਅੰਦਰ ਉਹਨੂੰ ਸਥਿਰਤਾ ਬਖਸ਼ਦਾ ਹੈ, ਸਦੀਵ ਕਾਲੀ ਟਿਕਾਊ ਬਖਸ਼ਦਾ ਹੈ। ਤੇ ਮਨ ਜਿਹੜਾ ਅੰਦਰ ਗਿਆਨ ਪੈਦਾ ਕੀਤਾ, ਨਾਮ ਉਤਪੰਨ ਕਰਕੇ ਅੰਦਰੇ ਹੀ ਉਹਨਾਂ ਨੂੰ ਰੰਗ ਦਿੰਦਾ, ਉਸ ਪ੍ਰੇਮ ਰੰਗ ਦੇ ਵਿੱਚ ਆਪੇ ਨਦਰ ਕਰੇ, ਆਪ ਰਹਿਮਤ ਭਰੀ ਨਦਰ ਕਰਦਾ ਹੈ ਤੇ ਨਦਰੋ ਨਦਰੀ ਨਿਹਾਲ ਕਰ ਦਿੰਦਾ ਹੈ ਔਰ ਬ੍ਰਹਮ ਦੇ ਰੰਗ ਦੇ ਵਿੱਚ ਜੀਵਾਂ ਨੂੰ ਰੰਗਤ ਕਰ ਦਿੰਦਾ ਉਹ ਮਾਲਕ। ਨਾਨਕ ਕਾਮਨ ਕੰਤੈ ਭਾਵੈ ਆਪੇ ਹੀ ਰਾਵੇ। ਕਹਿੰਦੇ ਉਹ ਜੀਵ ਰੂਪ ਇਸਤਰੀ ਪਰਿਪੂਰਨ ਪਰਮਾਤਮਾ ਨੂੰ ਭਾਉਂਦੀ ਏ, ਚੰਗੀ ਲੱਗਦੀ ਏ, ਜਿਹੜੀ ਆਪੇ ਹੀ ਰਾਵੇ, ਜਿਹੜੀ ਆਪ ਸਿਮਰਨ ਕਰੇ, ਆਪ ਜਪੇ, ਆਪ ਅਰਾਧੇ, ਆਪਾ ਸਵਾਰੇ, ਵਿਚਾਰ ਸਵਾਰੇ, ਖਿਆਲਾਤ ਸਵਾਰੇ, ਫੁਰਨੇ ਸਵਾਰੇ ਔਰ ਤਨ ਦੀ ਬਾਹਰੀ ਨਕਲੋ ਹਰਕਤ ਨੂੰ ਸਵਾਰੇ ਕਿ ਮੇਰੇ ਮਾਲਕ ਨੂੰ ਇਹ ਗੱਲ ਨਹੀਂ ਭਾਉਂਦੀ, ਮੇਰੇ ਮਾਲਕ ਨੂੰ ਐਸਾ ਵਸਤਰ ਪਹਿਨਣਾ ਚੰਗਾ ਨਹੀਂ ਲੱਗਦਾ, ਮੇਰੇ ਮਾਲਕ ਨੂੰ ਇਹੋ ਜਿਹੀ ਜਗ੍ਹਾ ਤੇ ਜਾਣਾ ਪਸੰਦ ਨਹੀਂ ਹੈ, ਮੇਰੇ ਮਾਲਕ ਨੂੰ ਇਹੋ ਜਿਹਿਆਂ ਦੇ ਨਾਲ ਖਲੋਣਾ, ਸੰਗੀ ਸਾਥੀਆਂ ਦੇ ਨਾਲ ਚੱਲਣਾ ਪਸੰਦ ਨਹੀਂ ਹੈ।
ਉਹਨਾਂ ਤੋਂ ਗੁਰੇਜ਼ ਕਰਦਾ ਹੈ ਤੇ ਫਿਰ ਪ੍ਰਭੂ ਦੇ ਨਾਲ ਜੁੜ ਜਾਂਦਾ, ਇਕਮੇਕਤਾ ਹਾਸਲ ਕਰਦਾ ਹੈ। ਪ੍ਰਭੂ ਦਇਆ ਕਰਦਾ ਹੈ, ਜੀਵਾਂ ਨੂੰ ਤਾਰਨ ਵਾਸਤੇ ਸੰਸਾਰ ਵਿੱਚ ਆਏ ਆ, ਸਰਗੁਣ ਸਰੂਪ ਧਾਰਨ ਕਰਕੇ ਔਰ ਨਿਰਗੁਣ ਦਾ ਉਪਦੇਸ਼ ਦ੍ਰਿੜ ਕਰਾ ਕੇ ਪਾਰ ਉਤਾਰਾ ਕਰਨਾ ਹੈ। ਬਦਕਿਸਮਤੀ ਇਹ ਜੀਵਾਂ ਨੇ ਸੌ ਸੁਹਾਗਣ ਦੀ ਨੁਮਾ ਦਰਵਾਜ਼ੇ ਬੰਦ ਕੀਤੇ ਨੇ, ਮਨਾਂ ਦੇ ਹਿਰਦਿਆਂ ਦੇ ਦਰਵਾਜ਼ੇ ਬੰਦ ਕੀਤੇ ਨੇ। ਤੇ ਬੰਦ ਦਰਵਾਜ਼ੇ ਕਰਕੇ ਕੁਕਰਮ, ਵਿਕਰਮ, ਦੁਸ਼ਟਤਾਈ, ਮੂਰਖਤਾਈ, ਮਨਮੁਖਤਾਈ, ਇਹ ਕਰਮ ਕਮਾਉਂਦੇ ਨੇ, ਔਗਣ ਇਕੱਠੇ ਕਰਦੇ ਨੇ। ਜਦੋਂ ਫਿਰ ਸਭ ਦਰਵਾਜ਼ੇ ਟੁੱਟ ਜਾਂਦੇ ਨੇ, ਦੁੱਖ ਆਉਂਦੇ ਨੇ, ਘਗਿਆਉਂਦੇ ਨੇ, ਤੜਫਦੇ ਨੇ, ਲੁੱਟੇ ਗਏ, ਪਛਤਾਪ ਕਰਦੇ ਨੇ। ਮੇਰਾ ਗੁਰੂ ਇਹ ਨਹੀਂ ਕਹਿੰਦਾ ਨਹੀਂ ਬਖਸ਼ਣਾ, ਕਹਿੰਦੇ ਆ ਤੈਨੂੰ ਦੱਸਾਂ ਤੇਰਾ ਪਾਰ ਉਤਾਰਾ ਕਿਵੇਂ ਹੋਣਾ ਹੈ। ਫਿਰ ਪਾਪੀ ਨੂੰ ਵੀ ਕਹਿੰਦੇ ਨਾਮ ਜਪ, ਪਾਪੀ ਦਾ ਵੀ ਪਾਰ ਉਤਾਰਾ ਕਰ ਦਿੰਦੇ ਨੇ, ਉਹਦੀ ਵੀ ਜੈ ਜੈਕਾਰ ਕਰਾ ਦਿੰਦੇ ਨੇ। ਇਹ ਸਤਿਗੁਰੂ ਮਹਾਰਾਜ ਨੇ, ਗੁਰੂ ਨਾਨਕ ਨਿਰੰਕਾਰੀ ਦਿਆਲੂ ਕਿਰਪਾਲੂ ਸਤਿਗੁਰਾਂ ਨੇ ਆਪਣੀ ਜ਼ੁਬਾਨੇ ਪਾਕ ਤੋਂ ਸਾਨੂੰ ਪਾਵਨ ਬਚਨਾਂ ਦੇ ਦੁਆਰਾ ਸਿੱਖਿਆ ਦਿੱਤੀ ਹੈ। ਭਾਈ, ਅਸੀਂ ਮਨ ਦੇ ਕਿਵਾੜ ਖੋਲ੍ਹੀਏ, ਦਰਵਾਜ਼ੇ ਖੋਲ੍ਹੀਏ ਤੇ ਗੁਰੂ ਵੱਲ ਨੂੰ ਤੁਰੀਏ, ਗੁਰੂ ਨਾਲ ਜੁੜੀਏ, ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰੀਏ। ਸਾਡਾ ਆਇਆ ਹੋਇਆ ਸਫਲਾ, ਬੇਅੰਤ ਭੁੱਲਾਂ ਦੀ ਖਿਮਾ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਮਿਹਰਬਾਨੀ ਕਰਨ, ਰਹਿਮਤ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਗਰੀਬ ਨਵਾਜ਼ ਆਪ ਗੁਰੂ ਕੀ ਸੰਗਤ ਬਖਸ਼ਣ ਜੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਨੀ। ਸਤਿਗੁਰੂ ਸਾਡੇ ਸਾਰਿਆਂ ਤੇ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮਤੀ ਬਖਸ਼ਣ, ਸਾਡਾ ਆਇਆ ਹੋਇਆ ਸਫਲਾ ਹੋ ਸਕੇ ਜੀ। ਬੇਅੰਤ ਭੁੱਲਾਂ ਦੀ ਖਿਮਾ, ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।